ਸਰਹੰਦ ਮਕਬਰੇ ਦੇਖੇ ਆਪਾਂ ਨੇ, ਆਪਾਂ ਉਹਨੂੰ ਦੇਖਣ ਆਏ ਸੀ, ਦੂਰੋਂ ਦਿਖਦੇ ਸੀ, ਬਹੁਤ ਤਿੰਨ ਚਾਰ ਮੰਜ਼ਲਾਂ ਉੱਚੇ ਹੋਊਗੇ। ਇੱਕ ਆਹ ਹੈਗਾ ਮਕਬਰਾ, ਖੇਤਾਂ ਦੇ ਵਿੱਚ ਸੀ ਇਹ। ਉਹ ਦੇਖੋ ਸਾਹਮਣੇ, ਜ਼ੂਮ ਕਰਦੇ ਆਪਾਂ, ਉਹ ਸਾਹਮਣੇ ਸਰਹੰਦ ਸ਼ਹਿਰ ਆ ਤੇ ਇਹਦੇ ਇਸ ਸਾਈਡ ਖੇਤਾਂ 'ਚ ਇਹ ਮਕਬਰਾ ਬਣਿਆ ਹੈਗਾ। ਇਹ ਵੀ ਬਹੁਤ ਪੁਰਾਤਨ ਬਿਲਡਿੰਗ ਆ। ਇਹਦੇ ਲੈਫਟ ਸਾਈਡ ਤੇ ਇੱਕ ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਦੂਰੀ ਤੇ ਇੱਕ ਆਹ ਮਕਬਰਾ, ਇਹ ਵੀ ਆਪਾਂ ਦੇਖਾਂਗੇ। ਪਹਿਲਾਂ ਇਹ ਦੇਖਦੇ ਅੰਦਰ ਜਾ ਕੇ। ਇਹ ਵੀ ਮੁਗਲਾਂ ਦਾ। ਆ ਦੇਖੋ ਖੇਤ ਆ ਸਾਈਡ ਤੇ ਸਾਰੇ। ਇਹ ਬਿਲਡਿੰਗ ਵੀ ਮੁਗਲਾਂ ਦੀ ਬਿਲਡਿੰਗ ਹੋਊਗੀ, ਬਹੁਤ ਪੁਰਾਣੀ ਬਿਲਡਿੰਗ ਆ। ਇੱਥੇ ਹੁਣ ਸੰਨ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਕਿੰਨੀ ਵੱਡੀ ਬਿਲਡਿੰਗ ਆ। ਕੋਈ ਬੋਰਡ ਵਗੈਰਾ ਨਹੀਂ ਲੱਗਿਆ ਹੈਗਾ ਇੱਥੇ।
ਉਹ ਉੱਪਰ ਲਿਖਿਆ ਹੋਇਆ, ਪਰ ਉੱਪਰ ਕਿੱਦਾਂ ਜਾਈਏ? ਇੱਧਰ ਵੀ ਰਾਸਤਾ ਆ ਆ ਰਿਹਾ।
ਇਹਦੇ ਜਾਣ ਦਾ ਰਸਤਾ ਦੇਖਦੇ ਹਾਂ। ਇਹ ਸੁਰੰਗ ਆ ਅੰਦਰ, ਸੁਰੰਗ ਅੰਦਰ ਆਪਾਂ ਹੁਣ ਜਾਣਾ ਨਹੀਂ ਹੈਗਾ। ਤੇ ਆਇਓ, ਆਹ ਪੌੜੀਆਂ ਦੇ ਉੱਪਰ ਜਾਣ ਦਾ ਰਸਤਾ। ਇਹ ਬਿਲਡਿੰਗ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਹੋਊਗੀ, ਪੁਰਾਣੀ ਇੱਟਾਂ ਨਾਲ ਬਣਾਈ ਹੋਊਗੀ। ਇਹ ਬੋਰਡ ਲੱਗਿਆ ਸੀ ਪਹਿਲਾਂ, ਦੇਖਦੇ ਹਾਂ ਇੱਥੇ ਕੁਛ ਲਿਖਿਆ ਹੈਗਾ। ਨਹੀਂ, ਕੁਛ ਨਹੀਂ ਲਿਖਿਆ। ਮਕਬਰੇ ਦੇ ਸਾਈਡ ਤੇ ਦੇਖੋ ਇਹ ਕੰਧ, ਇਹ ਜਿਹੜੀ ਕੰਧ ਦੇਖੋ ਵੀ ਪੁਰਾਣੀ, ਕਿੰਨੇ ਫੁੱਟ ਚੌੜੀ, ਚਾਰ ਫੁੱਟ ਚੌੜੀ ਹੈ। ਬਹੁਤ ਪੁਰਾਤਨ ਬਿਲਡਿੰਗ ਆ ਇਹ। ਘਾਹ ਉੱਗਿਆ ਉੱਪਰ। ਤਿੰਨ ਤਿੰਨ ਫਲੋਰ ਆ ਇਹਦੇ। ਦੇਖਦੇ ਅੰਦਰ ਜਾਣ ਦਾ ਕੋਈ ਰਸਤਾ। ਇਹ ਦੇਖੋ ਜਦੋਂ ਆਪਾਂ ਨੀਚੇ ਆਉਂਦੇ ਆ, ਆਹ ਦੋ ਰਸਤੇ ਪੌੜੀਆਂ ਨੂੰ ਆਉਂਦੇ, ਇੱਕ ਆਹ ਤੇ ਇੱਕ ਆਹ।
ਹਾਂ, ਬੋਰਡ ਤਾਂ ਲੱਗਿਆ ਹੈਗਾ। ਇਹ ਸਮਾਰਕ punjab ਸਰਕਾਰ ਦੇ ਪ੍ਰਾਚੀਨ ਤੇ ਇਤਿਹਾਸ, ਇਹ ਵੀ ਸਰਕਾਰ ਦੇ ਅੰਡਰ ਹੈ ਇਹ ਇਮਾਰਤ ਵੀ। ਦੇਖੋ, ਵਿਲੱਖਣ ਇਮਾਰਤ ਹੈ ਇਹ ਵੀ। ਕੰਧਾਂ ਦੇਖੋ ਦੋਸਤੋ, ਕਿੰਨੀ ਚੌੜੀ ਕੰਧ। ਅੱਗੇ ਮਸ ਕਬਰਾਂ ਬਣੀਆਂ ਹੈ। ਇੱਥੋਂ ਥਰਡ ਤੇ ਜਾਣ ਦਾ ਰਸਤਾ। ਉੱਪਰ ਨਹੀਂ ਆਪਾਂ ਜਾਵਾਂਗੇ, ਉੱਪਰ ਤਾਂ ਆਪਾਂ ਦੋਸਤੋ ਗਏ ਨਹੀਂ। ਪਰ ਬਿਲਡਿੰਗ ਡਰਾਉਣੀ ਜੀ ਹੈਗੀ, ਇੱਥੇ ਹੈਗਾ ਕੋਈ ਨਹੀਂਗਾ। ਕਿੰਨੇ ਕਮਰੇ ਆ ਅੰਦਰ। ਇੱਧਰ ਵੀ ਕਬਰਾਂ, ਭੂਤ ਬੰਗਲਾ ਹੀ ਹੈਗਾ। ਕਿੰਨੀਆਂ ਕਿੰਨੀਆਂ ਕੰਧਾਂ ਚੌੜੀਆਂ। ਉਹ ਦੇਖੋ ਕਬਰਾਂ ਹੈਗੀਆਂ। ਇਹ ਬੈਕ ਸਾਈਡ ਤੇ ਬਸ ਕੰਧ ਆ ਤੇ ਆਹ ਮਕਬਰੇ ਦਾ ਬੈਕ ਸਾਈਡ ਦੇਖੋ ਕਿੰਨੀ ਉੱਚੀ। ਸਾਈਡ ਤੇ ਖੇਤਾਂ ਦੇ ਵਿੱਚ ਹੈਗੀ ਇਹ। ਚਲੋ ਅੰਦਰ ਦੇਖਦੇ ਹਾਂ। ਹੁਣ ਪੰਛੀ ਰਹਿੰਦੇ ਆ। ਡਰਾਉਣੀ ਜਗ੍ਹਾ ਇਹ। ਦੇਖਦੇ ਫਸਟ ਫਲੋਰ ਤੇ ਜਾ ਕੇ। ਤਾਂ ਗੁਫਾਵਾਂ ਹੀ ਬਣੀਆਂ ਹੈਗੀਆਂ, ਪੌੜੀਆਂ ਵੀ ਟੁੱਟੀਆਂ ਗਈਆਂ। ਆ ਦੇਖੋ, ਇਹ ਤਾਂ ਭੂਤ ਬੰਗਲਾ ਹੀ ਹੈ। ਇੱਥੋਂ ਅੰਦਰ ਗੁਫਾ, ਛੋਟੇ ਛੋਟੇ ਰੂਮ। ਚਲੋ ਚੱਲਦੇ ਹਾਂ ਵਾਪਸ ਨੀਚੇ। ਇੱਕ ਪੌੜੀ ਆਏ ਸਾਈਡ ਨੂੰ ਚੜ੍ਹਦੀ ਆ। ਇੱਧਰ ਕੀ ਆ? ਇੱਧਰ ਬਾਹਰ ਹਵਾ ਦੇ ਲਈ ਬਰਾਂਡੇ ਬਣੇ। ਇਹ ਤਾਂ ਭੂਤ ਹਵੇਲੀ ਲੱਗਦੀ, ਮਕਬਰਾ ਤਾਂ ਘੱਟ ਲੱਗਦਾ। ਆ ਪੌੜੀਆਂ ਦੇ ਰਸਤੇ, ਆਹ ਦੇਖੋ ਦੀ ਫਰੰਟ ਲੁੱਕ। ਕੋਈ ਇੱਥੇ ਬੰਦਾ ਨਹੀਂ, ਪਰਿੰਦਾ ਨਹੀਂ ਹੈਗਾ, ਇਕੱਲਾ ਮੈਂ ਹੀ। ਆਹ ਦੇਖੋ, ਕਲਾਕ੍ਰਿਤੀ ਕਮਾਲ ਦੀ ਹੈ ਦੋਸਤੋ, ਬਾਕੀ ਗੱਲਾਂ ਛੱਡੋ। ਆਹ ਸਾਈਡ ਦੀ ਕੰਧ, ਇਹ ਦੂਸਰੀ ਸਾਈਡ ਦੀ ਕੰਧਾਂ ਨੂੰ ਦੇਖ ਲਓ, ਇੰਨੀਆਂ ਵੱਡੀਆਂ ਕੰਧਾਂ, ਇੰਨਾ ਚੂਨਾ ਭਰਿਆ ਇਹਨਾਂ 'ਚ, ਇਹਨਾਂ ਨੂੰ ਕੁਛ ਨਹੀਂ ਹੋਇਆ ਅਜੇ ਤੱਕ। ਕਿੰਨੀਆਂ ਬਾਰਿਸ਼ਾਂ, ਕਿੰਨੇ ਸਾਲ, ਇਹਦੇ ਉੱਤੇ ਕੋਈ ਸਾਲ ਨਹੀਂ ਲਿਖਿਆ ਹੈਗਾ। ਦਰਖਤ ਉੱਗੇ, ਕਿੰਨੇ ਸਾਲ ਹੋ ਗਏ ਹੋਊਗੇ, ਮੇਰਾ ਚਾਰ ਸੌ ਸਾਲ ਤਾਂ ਪੁਰਾਣੀ ਹੋਊਗੀ ਇਹ ਬਿਲਡਿੰਗ। ਜਿਹੜੀ ਮਕਬਰੇ ਦੇ ਨੀਚੇ ਸੁਰੰਗ ਹੈਗੀ ਹੈ ਨਾ, ਆ ਦੇਖਦੇ ਹਾਂ ਆਪਾਂ ਇਹਦੇ ਅੰਦਰ ਕੁਛ ਹੋਵੇ ਨਾ, ਦੇਖਦੇ ਹਾਂ ਕਿੰਨੀ ਪੁਰਾਣੀ ਹੋਊ। ਆਹ ਦੇਖੋ ਇੱਟਾਂ। ਪਰ ਇੱਕ ਗੱਲ ਹੈਗੀ ਆ, ਦਿਸਦਾ ਨਹੀਂ, ਹਨੇਰਾ ਬਹੁਤ। ਇਹ ਬਿਲਡਿੰਗ ਅਜੇ ਤੱਕ ਉਵੇਂ ਦੀ ਉਵੇਂ ਆ, ਦਿਸਦਾ ਨਹੀਂ ਕੁਛ। ਪੌੜੀਆਂ ਨਹੀਂ, ਵੈਸੇ ਹੀ ਇਹ ਪੌੜੀਆਂ ਖਰਾਬ ਹੋ ਗਈਆਂ ਬਾਰਿਸ਼ਾਂ ਦੇ ਨਾਲ ਨਾ, ਮਿੱਟੀ ਮੁੱਟੀ ਚੜ੍ਹ ਗਿਆ। ਦੇਖੋ ਆਹ ਦਰਵਾਜ਼ਾ ਇਹਦਾ, ਅੰਦਰ ਸੁਰੰਗ ਦੇ ਅੰਦਰ ਵੀ ਕਮਰੇ ਆ ਹਿਡਨ, ਪਰਿੰਦੇ ਉੱਡਦੇ ਫਿਰਦੇ। ਚਲੋ ਵਾਪਸ ਚੱਲਦੇ ਹਾਂ, ਇਹ ਤਾਂ ਡਰਾਉਣੀ ਜਗ੍ਹਾ।
ਹਾਂ, ਇੱਕ ਮਸਾਂ ਨਾ ਪੰਜ ਕੁ ਫੁੱਟ ਉੱਚੀ ਹੈ ਛੱਤ। ਦੇਖੋ, ਪੰਜ ਕੁ ਫੁੱਟ ਵੀ ਨਹੀਂ ਹੋਣੀ, ਝੁੱਕ ਕੇ ਲੰਘਣਾ ਪੈਂਦਾ। ਇਹ ਬਾਹਰ ਬਾਹਰ ਆ ਕੇ ਦਿਖਾਉਂਦੇ ਆ। ਇਹ ਬਿਲਡਿੰਗ ਵੀ ਬਹੁਤ ਪੁਰਾਣੀ ਆ, ਮੁਗਲਾਂ ਦੀ ਬਿਲਡਿੰਗ ਆ। ਆ ਦੇਖੋ, ਚਾਰ ਚੁਫੇਰੇ ਖੇਤ ਆ। ਉਹ ਪਹਿਲਾ ਮਕਬਰਾ ਦੇਖਿਆ ਸੀ ਆਪਾਂ ਜਿਹੜਾ ਦਿਸ ਰਿਹਾ ਹੈਗਾ, ਤੇ ਇਹ ਹੈਗਾ ਇਹ ਉਹਦੇ ਬਿਲਕੁਲ ਅੱਧਾ ਕਿਲੋਮੀਟਰ ਦੀ ਦੂਰੀ ਤੇ। ਦੇਖੋ, ਚਾਰ ਚੁਫੇਰੇ ਖੇਤ ਆ। ਦੇਖਦੇ ਆ ਅੰਦਰ। ਇਹਦੀ ਕੋਈ ਡਿਸਕ੍ਰਿਪਸ਼ਨ, ਕੋਈ ਬੋਰਡ ਵਗੈਰਾ ਤਾਂ ਕੁਛ ਨਹੀਂ ਲੱਗਿਆ ਹੈਗਾ। ਬਿਲਡਿੰਗਾਂ ਤਾਂ ਇਹ ਸਰਕਾਰ ਦੇ ਅੰਡਰ ਆ ਹੁਣ, punjab ਸਰਕਾਰ ਦਾ ਬੋਰਡ ਵੀ ਲੱਗਿਆ। ਆਹ ਦੇਖੋ, ਸੂਚਨਾ ਬੋਰਡ ਵੀ ਲੱਗਿਆ ਹੈਗਾ। ਬਹੁਤ ਲੋਕ ਦੇਖਣ ਆਉਂਦੇ ਇਹਨੂੰ। ਆਹ ਦੇਖੋ, ਡਿਸਕ੍ਰਿਪਸ਼ਨ ਤਾਂ ਕੁਛ ਨਹੀਂ ਲਿਖੀ, ਸਰਕਾਰ ਦਾ ਬੋਰਡ ਲੱਗਿਆ ਹੈ। ਇੱਧਰ ਕੋਈ ਸ਼ੂਟਿੰਗ ਹੋ ਰਹੀ ਆ। ਆਪਾਂ ਸਾਈਡ ਤੇ ਦੇਖਦੇ ਹਾਂ। ਮਕਬਰੇ ਦੀ ਸਾਈਡ ਤੇ ਖਜੂਰ ਦਾ ਦਰਖਤ ਲੱਗਿਆ ਇੱਕ। ਇਹ ਤਾਂ ਪੁਰਾਣਾ ਹੋਊਗਾ ਜਾਂ ਪਤਾ ਨਹੀਂ, ਇਹ ਤਾਂ ਨਵਾਂ ਹੀ ਹੋਊਗਾ, ਇਹ ਤਾਂ ਦੋ ਚਾਰ ਸਾਲ ਪੁਰਾਣਾ ਹੋਊਗਾ। ਆਹ ਦੇਖੋ, ਮਕਬਰੇ ਦੇ ਵਿੱਚ ਦਰਖਤ ਉੱਗੇ ਆ। ਆਹ ਦੇਖੋ, ਮੁਗਲਾਂ ਨੇ ਦੋਸਤੋ, ਮੁਗਲਾਂ ਨੇ ਜਿਹੜੀਆਂ ਬਿਲਡਿੰਗਾਂ ਬਣਾਈਆਂ ਨਾ ਇੰਡੀਆ ਦੇ ਵਿੱਚ ਜਾਂ ਕਿਤੇ ਵੀ, ਉਹਨਾਂ ਦਾ ਕੋਈ ਕੋਈ ਮਤਲਬ ਉਸ ਨਾਲ ਦੀਆਂ ਬਿਲਡਿੰਗਾਂ ਕਿਸੇ ਹੋਰ ਵੰਸ਼ ਤੋਂ ਬਣੀਆਂ ਨਹੀਂ। ਆਹ ਦੇਖੋ, ਇੱਕ ਗੱਲ ਨੋਟ ਕਰੋ, ਆਹ ਜਿਹੜੀ ਬਿਲਡਿੰਗ ਆ ਇਹਦੇ ਨਾ, ਆਹ ਦੇਖੋ ਕਲਾਕ੍ਰਿਤੀ ਦੇਖੋ, ਪੇੜ ਪੌਦੇ ਦੇਖੋ ਉਕਰੇ ਹੋਏ ਆ। ਉਹਨਾਂ ਦਾ ਜਿਹੜਾ ਪੇੜ ਪੌਦੇ ਆ ਨਾ, ਉਹਨਾਂ ਦਾ ਪੇੜ ਦੇਖੋ ਬਲੂ ਤੇ ਗ੍ਰੀਨ ਅਜੇ ਵੀ ਨਜ਼ਰ ਆ ਰਿਹਾ। ਕਿੰਨੇ ਸਾਲ, ਚਾਰ ਸੌ ਸਾਢੇ ਚਾਰ ਸੌ ਸਾਲ ਪੁਰਾਣੀ ਬਿਲਡਿੰਗ ਆ। ਆਪਾਂ ਪਹਿਲਾਂ ਸਾਈਡ ਤੇ ਦੇਖ ਲਈਏ, ਇਹਦੇ ਵਿੱਚ ਵੀ ਕਲਾਕ੍ਰਿਤੀ ਹੋਈ। ਆਹ ਦੇਖੋ ਦਰਖਤਾਂ ਦੇ ਸਾਈਡ ਤੇ ਜਗ੍ਹਾ ਦੇਖੋ ਕਿੰਨੀ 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 ਜਗ੍ਹਾ ਛੱਡੀ ਹੋਈ। ਔਰ ਆਹ ਦੇਖੋ, ਇਸ ਮਕਬਰੇ ਦੀ ਜਿਹੜੀ ਕੰਧ ਹੈਗੀ ਹੈ ਨਾ, ਇਹ ਸ਼ਾਇਦ ਨਵੀਂ ਹੋਊਗੀ, ਕਿਉਂਕਿ ਇਹਦੇ ਵਿੱਚ ਇਸ ਪੁਰਾਣੀ ਕੰਧ ਹੀ ਹੈ ਜੀ। ਆਹ ਦੋਸਤ, ਆਹ ਦੇਖੋ, ਆਹ ਦੇਖੋ ਇੱਟ, ਛੋਟੀ ਇੱਟ। ਆਹ ਦੇਖੋ ਮਕਬਰੇ ਦੀ ਦੂਜੀ ਸਾਈਡ।
ਉਹ ਉੱਪਰ ਪੇੜ ਪੌਦੇ ਉੱਗੇ। ਇਹਦੇ ਵਿੱਚ ਤਾਂ ਹੁਣ ਪੰਛੀ ਰਹਿੰਦੇ, ਹੋਰ ਤਾਂ ਕੋਈ ਨਹੀਂ ਰਹਿੰਦਾ। ਆ ਦੇਖੋ, ਆਹ ਥੜਾ ਉਹ ਇਹ ਵੀ ਕਿਸੇ ਕੰਮ ਆਉਂਦਾ ਹੋਊਗਾ ਉਸ ਟਾਈਮ ਤੇ। ਇਹ ਹਾਲ, ਮੇਨ ਹਾਲ ਤੇ ਸਾਈਡ ਤੇ ਆ ਦੇਖੋ ਛੋਟੇ ਕਮਰੇ। ਆ ਦੇਖੋ ਉੱਪਰ ਨਾ ਮਕਬਰੇ ਦੇ ਉੱਪਰ ਇੱਕ ਦੋਨੇ ਸਾਈਡ ਤੇ ਆ ਦੇਖੋ, ਦੋਨੇ ਸਾਈਡ ਤੇ ਛੋਟੇ ਰੂਮ ਕਮਰੇ ਬਣੇ ਆ, ਗੁੰਮਟ ਜਿਹੇ ਬਣੇ ਉੱਪਰ ਤੇ ਵਿੱਚ ਰੂਮ ਆ ਉਹਨਾਂ ਦੇ ਵਿੱਚ ਖਿੜਕੀਆਂ, ਸ਼ਾਇਦ ਸਿਕਿਉਰਿਟੀ ਲਈ ਹੋਊਗੇ। ਆ ਦੇਖੋ ਪੂਰੇ ਸਾਈਡ ਤੇ ਨਾ ਬਹੁਤ ਜਗ੍ਹਾ, ਮਤਲਬ ਕਿੱਲਾ ਦੋ ਕਿੱਲੇ ਜਗ੍ਹਾ ਤਾਂ ਸਾਈਡ ਤੇ ਹੀ ਰੱਖੀ ਆ। ਆ ਖਜੂਰਾਂ ਦੇ ਦਰਖਤ ਇੱਧਰ ਵੀ ਹੈਗੇ। ਆ ਦੇਖੋ ਇੱਧਰ ਵੀ ਸੇਮ ਕਲਾਕ੍ਰਿਤੀ, ਸੇਮ ਮੂਰਤੀਆਂ। ਪਰ ਇਹ ਜਿਹੜਾ ਮਕਬਰਾ ਹੈਗਾ ਇਹਦਾ ਕੋਈ ਉਹ ਨਹੀਂ ਹੈਗਾ, ਕੋਈ ਸੰਨ ਨਹੀਂ ਲਿਖਿਆ, ਕੋਈ ਡਿਸਕ੍ਰਿਪਸ਼ਨ ਨਹੀਂ। ਆਹ ਜਿਹੜਾ ਬੋਰਡ ਆ ਸ਼ਾਇਦ ਇਹ 'ਤੇ ਪਹਿਲਾਂ ਲਿਖਿਆ ਹੋਊਗਾ ਕੁਛ, ਪਰ ਇਹ ਖਰਾਬ ਹੋ ਗਿਆ ਹੁਣ ਬਾਰਿਸ਼ਾਂ ਬੁਰਸ਼ਾਂ ਦੇ ਨਾਲ, ਹੁਣ ਇੱਥੇ ਕੁਛ ਨਹੀਂ ਲਿਖਿਆ ਹੈਗਾ, ਖਾਲੀ ਹੈ। ਅੰਦਰ ਜਾ ਕੇ ਦੇਖਦੇ ਹਾਂ। ਦੋਸਤੋ ਆਪਾਂ ਉੱਪਰ ਆ ਗਏ, ਸੇਮ ਉਹੀ ਕਲਾਕ੍ਰਿਤੀ ਜਿਹੜੀ ਪਹਿਲਾਂ ਦੇਖਿਆ ਸੀ ਆਪਾਂ, ਸੇਮ। ਇੱਟਾਂ ਉੱਟਾਂ ਟੱਠੀਆਂ ਪਈਆਂ ਦੇਖੋ। ਇਹਨਾਂ ਦੇ ਵਿੱਚ ਜਿਹਦਾ ਮਕਬਰਾ ਹੋਊਗਾ ਉਹਦੀਆਂ ਕਬਰਾਂ ਦੇਖੋ। ਹਾਂ, ਉੱਪਰ ਚੱਲਦੇ ਹਾਂ ਆਪਾਂ।
ਨਾ ਜਾਈ, ਫਸ ਜੀ ਮੁਸ਼ਕਲ ਨਾਲ ਆਈਓ ਵਾਪਿਸ।
ਕਿਉਂ, ਕੀ ਗੱਲ ਉੱਪਰ ਕੀ ਹੈ?
ਟੁੱਟੇ ਹੋਏ ਆ।
ਪੌੜੀਆਂ ਡਿੱਗੀਆਂ ਤੇ
ਇੱਕ ਜਿਹੜੀ ਰਸਤੇ ਤੇ ਚੜੀ ਉਹ ਸਹੀ ਸੀਗਾ, ਉਹ ਪਤਾ ਨਹੀਂ ਕਿਹੜਾ।
ਨਹੀਂ, ਇੱਧਰ ਦੀ ਆ ਜਾਣਾ, ਇਸ ਸਾਈਡ ਦੇਖਦੇ ਆਪਾਂ। ਉਧਰ ਜਮਾ ਟੁੱਟੀਆਂ ਪੌੜੀਆਂ ਤੇ।
ਮੈਂ ਸੀ ਨਾ, ਉਹ ਸਹੀ ਸੀ।
ਆ ਦੇਖੋ ਕਲਾਕ੍ਰਿਤੀ ਇੱਥੇ ਵੀ ਸੇਮ
ਤੇ ਸ਼ੂ ਲੈ ਕੇ ਅੰਦਰ ਗਏ, ਸ਼ੂ ਨਾ ਲੈ ਕੇ ਜਾ।
ਹੈ। ਹੂੰ ਮਕਬਰੇ ਦੀ।
ਤੂੰ ਤਾਂ ਰਿਸਪੈਕਟ ਕਰ।
ਇੱਧਰ ਦੇਖਦੇ ਆ ਪੌੜੀਆਂ ਕਿ ਚੜ੍ਹਦੀਆਂ ਹੋਈਆਂ ਤਾਂ ਨਹੀਂ, ਇਹ ਤਾਂ ਵੈਸੇ ਬੰਦ ਕਰਿਆ ਹੈਗਾ। ਪੌੜੀਆਂ ਪਹਿਲਾਂ ਸ਼ਾਇਦ ਹੋਊਗੀਆਂ। ਦੇਖੋ, ਆ ਦੇਖੋ ਬੰਦ ਕਰਿਆ ਹੈਗਾ, ਪੌੜੀਆਂ ਜਾਣ ਦਾ ਕੋਈ ਰਸਤਾ ਨਹੀਂ ਹੈਗਾ। ਇਹ ਰਸਤਾ ਤਾਂ ਇੱਕ ਲੱਭ ਗਿਆ ਆਪਾਂ ਨੂੰ। ਦੇਖੋ ਇਹਦੇ ਵੀ ਦੇਖਦੇ ਹਾਂ ਉੱਪਰ ਕੀ ਹੋਊਗਾ। ਬੰਦਾ ਪਰਿੰਦਾ ਕੋਈ ਹੈ ਨਹੀਂਗਾ, ਪਰ
ਉਹ ਨਾ phone is also don't work like a torch.
ਦੇਖਦੇ ਆ।
ਹਨੇਰਾ ਹੀ ਹਨੇਰਾ, ਕਿਉਂਕਿ ਪੌੜੀਆਂ ਨਾ ਕੁਛ ਪੌੜੀਆਂ ਟੁੱਟੀਆਂ ਹੋਈਆਂ, ਇੱਥੋਂ ਚੜ੍ਹਨਾ ਬਹੁਤ ਔਖਾ ਗਾ।
ਕੁਝ ਨਹੀਂ, ਸਾਰੀਆਂ ਮੋਸਟਲੀ।
ਤੇ ਸਾਰੀਆਂ ਪੌੜੀਆਂ ਟੁੱਟੀਆਂ। ਤੇ ਦੂਸਰਾ ਡਰ ਵੀ ਆਉਂਦਾ ਕਿਉਂਕਿ ਬੰਦਾ ਨਹੀਂ ਕੋਈ, ਕੁਛ ਨਹੀਂ ਹੈਗਾ। ਆ ਦੇਖੋ, ਦੇਖੋ ਆ ਦੋਸਤੋ, ਇੱਕ ਗੱਲ ਹੈ, ਕਲਾਕ੍ਰਿਤੀ ਬਾ ਕਮਾਲ ਆ, ਹੋਰ ਗੱਲਾਂ ਛੱਡੋ, ਬਿਲਡਿੰਗ ਨੂੰ ਦੇਖ ਕੇ ਸਕੂਨ ਆਉਂਦਾ। ਇੱਧਰ ਆ ਆ ਦੇਖੋ, ਇਹਦੇ ਵਿੱਚ ਨਾ ਕੁਛ ਜਾਂ ਦੀਵੇ ਜਾਂ ਕੁਛ ਰੱਖਣ ਨੂੰ ਕਿੰਨੇ ਵਧੀਆ ਬਣੇ ਹੈਗੇ। ਇੱਧਰ ਵੀ ਇਹ ਪਾਣੀ ਨਿਕਲਣ ਨੂੰ ਬਣਾਇਆ ਹੋਊਗਾ। ਇਹ ਬਿਲਡਿੰਗ ਵੀ ਨਾ ਸਰਕਾਰ ਦੇ ਅੰਡਰ ਆਉਂਦੀ ਹੈਗੀ ਆ, ਪੰਜਾਬ ਸਰਕਾਰ ਦੇ। ਹੁਣ ਦੇਖਦੇ ਆ, ਇੱਕ ਨਾ ਇਹਦੇ ਉੱਪਰ ਜਾਣ ਦਾ ਵੀ ਰਸਤਾ ਹੈਗਾ। ਆਹ ਦੇਖੋ, ਉਹ ਆਜੋ ਚੱਲਦੇ ਆ, ਦੇਖਦੇ ਆ। ਨਾ ਲੋਕ ਆਉਂਦੇ ਆ, ਜਿਵੇਂ ਘੁੰਮਣ ਘਾਮਣ ਆਉਂਦੇ ਆ, ਦੇਖੋ ਕਾਗਜ਼ ਕੂਗਜ਼ ਸਾਈਡ ਦਿੰਦੇ ਆ। ਆਪਾਂ ਆ ਗਏ ਹੁਣ ਟੌਪ ਤੇ। ਵਾਓ, ਬਾ ਕਮਾਲ। ਇੱਧਰ ਸੁਰੰਗ ਬਣੀ ਆ ਕੋਈ ਛੋਟੀ, ਇੱਥੇ ਲੰਬੇ ਪੈ ਕੇ ਬੰਦਾ ਬੰਦਾ ਜਾਊਗਾ ਅੰਦਰ। ਆ ਉੱਤੇ ਮਕਬਰਾ ਜਿਹੜਾ ਤੁਹਾਨੂੰ ਦੂਰੋਂ ਦਿਖਾਇਆ ਸੀਗਾ ਵੀ ਸਿਕਿਉਰਿਟੀ ਦੇ ਪਰਪਸ ਦੇ ਤੌਰ ਤੇ ਇਹ ਹੋਊਗਾ, ਇੱਥੇ ਗਾਰਡ ਵਗੈਰਾ ਰਹਿੰਦੇ ਹੋਣਗੇ। ਦੇਖੋ ਕਿੰਨਾ ਘੈਂਟ। ਇੱਧਰ ਵੀ ਸਿਕਿਉਰਿਟੀ ਰੂਮ ਕਹਿ ਸਕਦੇ ਹਾਂ, ਗੁੰਮਟ ਬਣਿਆ ਹੈਗਾ। ਇਹਦੇ ਨਾ ਮਕਬਰੇ ਦੇ ਉੱਪਰ ਇੱਕ ਚੀਜ਼ ਹੋਰ ਦੇਖਦੇ ਹਾਂ ਆਪਾਂ। ਇੱਧਰ ਵੀ ਸਿਕਿਉਰਿਟੀ ਗਾਰਡ ਦਾ ਰੂਮ ਬਣਿਆ, ਗੁੰਮਟ ਬਣਿਆ। ਇਹਦੇ ਅੰਦਰ ਜਾਣ ਦਾ ਰਸਤਾ ਕਿਵੇਂ ਆ? ਦੇਖੋ ਇੱਧਰ ਵੀ ਪੌੜੀਆਂ, ਐਂ ਟੱਪ ਚੱਲਦੇ। ਡਰਾਉਣੀ ਬਿਲਡਿੰਗ ਆ ਇਹ। ਆ ਦੇਖੋ, ਕਮਾਲ ਦੀ ਬਿਲਡਿੰਗ ਆ, ਸਿਰਾ ਕਰਾਇਆ ਮੁਗਲਾਂ ਨੇ। ਦੇਖੋ ਅੱਛਾ, ਇੱਥੇ ਨਾ ਦੇਖੋ ਬੰਦਾ ਝੁੱਕ ਕੇ ਜਾਊਗਾ। ਇੱਧਰ ਵੀ ਨੀਚੇ ਹੈ ਜਿਹੜਾ ਸਿਕਿਉਰਿਟੀ ਗਾਰਡ ਦੇ ਰੂਮ ਦੇ ਆ, ਦੇਖੋ ਨੀਚੇ।
ਦੋਸਤੋ, ਇਹਦੇ ਨਾ ਮਕਬਰੇ ਦੇ ਸਾਰੋਂ ਚਾਰੋਂ ਪੰਜੋਂ ਸਾਈਡ ਨਾ ਆ ਦੇਖੋ ਸੀੜੀਆਂ ਉੱਪਰ ਚੜ੍ਹਦੀਆਂ, ਸੀੜੀਆਂ ਨੀਚੇ ਉਤਰਦੀਆਂ। ਇੱਧਰ ਵੀ ਮਤਲਬ ਚਾਰੋਂ ਸਾਈਡ, ਚਾਰੋਂ ਕੇ ਪਤਾ ਨਹੀਂ ਛੇ ਸਾਈਡ, ਪਤਾ ਹੀ ਨਹੀਂ ਲੱਗਦਾ। ਹੁਣ ਆਪਾਂ ਨੀਚੇ ਚੱਲਦੇ ਹਾਂ, ਤੋਂ ਤਾਂ ਆਪਾਂ ਦੇਖ ਲਿਆ, ਨੀਚੇ ਚੱਲਦੇ ਹਾਂ। ਹੁਣ ਆਪਾਂ ਨੀਚੇ ਚੱਲਦੇ ਵਾਪਸ। ਮਸਾਂ ਇੱਕ ਬੰਦਾ ਨਿਕਲੂਗਾ ਇਹਨਾਂ ਪੌੜੀਆਂ 'ਚ, ਦੋ ਫੁੱਟ ਚੌੜੀਆਂ। ਇੱਥੋਂ ਆ ਦੇਖੋ ਨੀਚਾ, ਨੀਚੇ ਦਾ ਦ੍ਰਿਸ਼ ਦੇਖੋ। ਹੁਣ ਆਪਾਂ ਹੋਰ ਪੌੜੀਆਂ ਲੱਭੀਏ ਨੀਚੇ ਜਾਣ ਦੀਆਂ। ਇੱਧਰੋਂ ਵੀ ਦੇਖੋ ਨੀਚੇ, ਦੇਖੋ ਫਰਸ਼ ਦੇਖੋ ਨੀਚੇ ਕਿੰਨੀ ਘੈਂਟ। ਹੁਣ ਇੱਧਰੋਂ ਨੀਚੇ ਜਾਣ ਦੀਆਂ ਪੌੜੀਆਂ ਲੱਭੀਏ, ਆ ਪਈਆਂ। ਹਨੇਰਾ ਬਹੁਤ। ਇੱਧਰ ਵੀ ਕੋਈ ਆ ਮਸ਼ਾਲ ਜਗਾਉਣ ਨੂੰ ਜਾਂ ਦੀਵੇ ਰੱਖਣ ਨੂੰ ਜਗ੍ਹਾ ਬਣੀ। ਇੱਧਰ ਵੀ।
ਮਸ਼ਾਲ ਜਗਾ ਲਈਏ ਆਪਾਂ,
ਹਮ, ਆ ਜਾ ਨੀਚੇ ਆ ਜਾ।
ਮਸ਼ਾਲ ਜਗਾ ਲਈਏ। ਹੈਗੀ ਲੱਕੜ, ਕੱਪੜਾ ਬੰਨ ਲਈਏ।
ਕਮਾਲ ਦੀਆਂ ਪੌੜੀਆਂ, ਚੜ੍ਹਨਾ ਚੜ੍ਹਨਾ ਉਤਰਨਾ। ਆ ਦੇਖੋ ਇੱਟ ਦੇਖੋ ਦੋਸਤੋ, ਚੂਨੇ ਨਾਲ ਲੱਗੀ ਹੋਈ ਇੱਟ ਆ, ਆਹ ਸੀਮੈਂਟ ਨੀ ਗਾ ਇਹ। ਕਿੰਨੀ ਪੱਕੀ ਇੱਟ ਆ ਤੇ ਕਿੰਨਾ ਪੱਕਾ ਚੂਨਾ। ਆ ਜਾ, ਆ ਗਏ ਆਪਾਂ ਨੀਚੇ ਹੁਣ। ਇਹ ਸੀਗੇ ਦੋਸਤੋ ਆਹ ਮਕਬਰਾ ਆਪਾਂ ਦੇਖਿਆ, ਇਹ ਸੀਗਾ ਮਕਬਰਾ। ਚੈਨਲ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ vlog 'ਚ। Bye bye.